ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਬਕੈਨ ਵਾਲੇ ਪੰਚਾਇਤ ਦਾ, ਜਿਨ੍ਹਾਂ ਨੇ ਐਡਾ ਵਧੀਆ ਗੇਮ ਕਰਵਾਇਆ ਔਰ ਵਾਸਤੇ ਹੀ ਨਸ਼ਿਆਂ ਦੇ ਵਿਰੁੱਧ ਹੈ। ਇਹ ਗੇਮ ਜਿੰਨਾ ਤਿੱਕਣ ਨਹੀਂ ਹੁੰਦੇ, ਓਨਾ ਤਿੱਕਣ ਆਪਣੀ ਪੀੜ੍ਹੀ ਨੂੰ ਨਸ਼ਾ ਖਾ ਜਾਏਗਾ। ਤਾਂ ਮੈਂ ਇਹਨਾਂ ਸਾਰੇ ਵੀਰਾਂ ਦਾ, ਸਾਡੀ ਬੇਟੀ ਪੂਜਾ ਸਚਦੇਵਾ ਫਾਜ਼ਿਲਕਾ ਤੋਂ ਸਪੈਸ਼ਲ ਚੱਲ ਕੇ ਆਈ, ਜਿਹੜੇ ਕਿ ਬੱਚਿਆਂ ਨੂੰ ਹੌਸਲਾ ਵਧਾਈ ਮਿਲਦੀ ਹੈ। ਤਾਂ ਐਵੇਂ ਹੀ ਸਾਡੇ ਨੇਤੇ ਜਾਂ ਸਾਡੇ ਕੋਈ ਵੱਡੇ ਲੀਡਰ ਆਉਂਦੇ ਰਹਿਣ ਤਾਂ ਪਿੰਡਾਂ ਦਾ ਸੁਧਾਰ ਹੁੰਦਾ ਰਹੂਗਾ। ਤਾਂ ਇਹਨਾਂ ਨੂੰ ਸਪੈਸ਼ਲ ਧੰਨਵਾਦ ਕਰਦੇ ਹਾਂ, ਸਾਡੀ ਬੇਟੀ ਜਿਹੜੀ ਇੰਨੀ ਦੂਰੋਂ ਚੱਲ ਕੇ ਆਈ ਔਰ ਸਾਰੀ ਪੰਚਾਇਤ ਦਾ। ਅਸੀਂ ਰਾਜਸਥਾਨ ਤੋਂ ਪਹੁੰਚੇ ਹਾਂ। ਅਸੀਂ ਵੀ ਪਿੱਛੇ ਜਿਹੇ ਟੂਰਨਾਮੈਂਟ ਕਰਾਇਆ ਤੇ ਪਿੰਡ ਦੀ ਪੰਚਾਇਤ ਔਰ ਬਕੈਣ ਦੀ ਪੰਚਾਇਤ ਉੱਥੇ ਪਹੁੰਚੀ। ਇੱਕ ਦੂਜੇ ਨੂੰ ਸਹਿਯੋਗ ਦੀ ਲੋੜ ਹੈ, ਕਿਉਂਕਿ ਇਹ ਸਹਿਯੋਗ ਤੋਂ ਬਿਨਾਂ ਗੇਮ ਨਹੀਂ ਹੁੰਦੇ। ਤਾਂ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਦੀ ਬਾਣੀ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।